ਦੇਖੋ, ਅਰਵਿੰਦ ਕੇਜਰੀਵਾਲ ਹੋਣ, ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਕਿਸ ਤਰੀਕੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਇਸ਼ਤਿਹਾਰਾਂ ਦੇ ਨਾਲ ਬੁੱਧੂ ਬਣਾਉਣਾ ਚਾਹੁੰਦੇ ਨੇ, ਇਹਦੀ ਜ਼ਿੰਦਾ ਉਦਾਹਰਣ ਮੈਂ ਤੁਹਾਨੂੰ ਅੱਜ ਦੱਸਦਾ। ਹਾਲੇ 2 ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਲਗਾਤਾਰ ਚੌਥੀ ਪ੍ਰੈਸ ਕਾਨਫਰੰਸ ਸੀ, ਕਿਉਂਕਿ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਕੇਂਦਰ ਨੇ, ਪ੍ਰਧਾਨ ਮੰਤਰੀ ਨੇ ਇੱਕ ਵੱਡਾ ਇਲਜ਼ਾਮ ਲਾਤਾ ਕਿ ਜੀ 12,000 ਕਰੋੜ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ, ਮਤਲਬ ਆਪਦਾ ਦਾ ਪੈਸਾ, ਇਹ ਪੰਜਾਬ ਸਰਕਾਰ ਖਾ ਗਈ ਤੇ ਜਿਹਦਾ ਮੁੱਖ ਮੰਤਰੀ ਕੋਲੇ ਕੋਈ ਜਵਾਬ ਨਹੀਂ। ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਉਹੀ ਟੀਆਰਪੀ ਟੀਮਾਂ ਤੇ ਉਹੀ ਅਰਵਿੰਦ ਕੇਜਰੀਵਾਲ ਦੀਆਂ ਸਲਾਹਾਂ ਕਿ ਜੀ ਮੁੱਦੇ ਤੋਂ ਧਿਆਨ ਭਟਕਾ ਦਿਓ। ਤੇ ਮੁੱਖ ਮੰਤਰੀ ਪ੍ਰੈਸ ਕਾਨਫਰੰਸ 'ਚ ਕੀ ਕਹਿੰਦੇ? ਕਹਿੰਦੇ ਜੀ ਅਸੀਂ ਸਿਹਤ ਬੀਮਾ ਯੋਜਨਾ ਸ਼ੁਰੂ ਕਰਨ ਜਾ ਰਹੇ। ਮੈਂ ਉਦੋਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਵਾਲ ਕੀਤਾ ਸੀ ਕਿ ਭਾਈ, ਜਿਹੜੀ ਸਰਕਾਰ ਆਪਦਾ ਦੇ ਵਿੱਚ ਲੋਕਾਂ ਤੋਂ ਪੈਸੇ ਇਕੱਠੇ ਕਰ ਰਹੀ ਹੈ, ਮਤਲਬ ਮੁੱਖ ਮੰਤਰੀ ਸਾਹਿਬ ਤੁਸੀਂ ਚੜ੍ਹਦੀ ਕਲਾ ਮਿਸ਼ਨ ਲਾਂਚ ਕੀਤਾ, ਰੰਗਲਾ ਪੰਜਾਬ ਸੁਸਾਇਟੀ ਬਣਾਤੀ, ਸੀਐਮ ਰਿਲੀਫ ਫੰਡ 'ਚ ਤੁਸੀਂ ਪੈਸਾ ਨਹੀਂ ਲੈ ਰਹੇ, ਰੰਗਲਾ ਪੰਜਾਬ ਸੁਸਾਇਟੀ ਬਣਾ ਕੇ ਉਹਦੇ 'ਚ ਲੋਕਾਂ ਨੂੰ ਕਹਿ ਰਹੇ ਹੋ ਕਿ ਜੀ ਕੰਟਰੀਬਿਊਟ ਕਰੋ, ਕਿਉਂਕਿ 12,000 ਕਰੋੜ ਤਾਂ ਪਤਾ ਨਹੀਂ ਹੁਣ ਅਰਵਿੰਦ ਕੇਜਰੀਵਾਲ ਦੀ ਇਲੈਕਸ਼ਨ ਤੇ ਖਰਚਿਆ ਗਿਆ ਜਾਂ ਮਿਜ਼ੋਰਮ, ਨਾਗਾਲੈਂਡ, ਮਨੀਪੁਰ ਦੇ ਇਸ਼ਤਿਹਾਰਾਂ ਤੇ ਖਰਚਿਆ ਗਿਆ, ਉਹਦਾ ਤਾਂ ਜਵਾਬ ਹੈ ਨਹੀਂ। ਸੋ ਜਿਹੜੀ ਸਰਕਾਰ ਆਪਦਾ 'ਚ ਲੋਕਾਂ ਦੀ ਮਦਦ ਕਰਨ ਦੇ ਲਈ, ਹਾਲਾਂਕਿ ਸਟੇਟ ਤਾਂ ਵੈਲਫੇਅਰ ਸਟੇਟ ਹੁੰਦੀ ਹੈ, ਉਹਨੇ ਲੋਕਾਂ ਦੀ ਬਾਂਹ ਫੜਨੀ ਹੈ, ਤੁਸੀਂ ਪਹਿਲੇ ਐਸੇ ਮੁੱਖ ਮੰਤਰੀ ਹੋ ਜਿਨ੍ਹਾਂ ਨੇ ਆਪਦਾ 'ਚ ਲੋਕਾਂ ਤੋਂ ਹੀ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ। ਇੱਕ ਪਾਸੇ ਤਾਂ ਲੋਕਾਂ ਤੋਂ ਪੈਸਾ ਇਕੱਠਾ ਕਰ ਰਹੇ ਹੋ ਕਿ ਜੀ ਮੈਂ ਸੂਬੇ ਦੇ ਵਿੱਚ ਹੜ੍ਹਾਂ ਵਾਲੇ ਲੋਕਾਂ ਦੀ ਮਦਦ ਕਰਨੀ ਹੈ, ਦੂਜੇ ਪਾਸੇ ਸਿਰਫ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਝੂਠ ਬੋਲਿਆ ਕਿ ਜੀ 10 ਲੱਖ ਦੀ ਸਿਹਤ ਬੀਮਾ ਯੋਜਨਾ ਮੈਂ ਮੁੱਖ ਮੰਤਰੀ ਪੰਜਾਬ ਸ਼ੁਰੂ ਕਰਨ ਜਾ ਰਹੇ ਨੇ। ਤਾਂ ਅੱਜ ਇੱਕ ਲੀਡਿੰਗ ਨਿਊਜ਼ਪੇਪਰ ਨੇ ਤੁਹਾਡੀ ਉਹਦੀ ਹਵਾ ਕੱਢਤੀ ਕਿ ਜੀ ਜਿਹੜੇ ਟੈਂਡਰ ਸੀ ਉਹ ਤਾਂ ਤੁਸੀਂ ਹਾਲੇ ਤੱਕ ਕੱਢੇ ਹੀ ਨਹੀਂ, ਤੁਸੀਂ ਉਹ ਸਕੀਮ ਟਾਲਤੀ ਕਿ ਹੁਣ ਦਸੰਬਰ 'ਚ ਦੇਖਾਂਗੇ, ਕਿਉਂਕਿ ਪੰਜਾਬ ਸਰਕਾਰ ਹੜ੍ਹਾਂ ਦੇ ਵਿੱਚ ਜਿਹੜੇ ਲੋਕ ਹੜ੍ਹਾਂ ਦੀ ਮਾਰ ਹੇਠ ਨੇ ਉਹਨਾਂ ਦੀ ਮਦਦ ਕਰਨ ਦੇ ਵਿੱਚ ਰੁੱਝੀ ਹੈ। ਸੋ ਜਿਹੜੀ ਸਕੀਮ ਦਾ ਟੈਂਡਰ ਹੀ ਨਹੀਂ ਨਿਕਲਿਆ ਤੇ ਤਰਨ ਤਾਰਨ ਬਾਈ ਇਲੈਕਸ਼ਨ, ਉਹ ਬਾਈ ਇਲੈਕਸ਼ਨ 'ਚ ਲੋਕਾਂ ਨੂੰ ਭਰਮਾਉਣ ਦੇ ਲਈ ਉੱਥੇ ਤੁਸੀਂ ਰਜਿਸਟ੍ਰੇਸ਼ਨ ਵੀ ਸ਼ੁਰੂ ਕਰਤੀ। ਮਤਲਬ ਕਮਾਲ ਦੀ ਗੱਲ ਹੈ, ਹਾਸੋਹੀਣੀ ਸਥਿਤੀ ਹੈ ਕਿ ਸਰਕਾਰ ਦੀ ਜਿਹੜੀ ਸਕੀਮ ਦਾ ਹਲੇ ਟੈਂਡਰ ਨਹੀਂ ਨਿਕਲਿਆ, ਤੁਹਾਡੀ ਸਰਕਾਰ ਨੇ ਉਹਦੀ ਰਜਿਸਟ੍ਰੇਸ਼ਨ ਕਿੱਦਾਂ ਸ਼ੁਰੂ ਕਰਤੀ? ਸੋ ਇੱਥੋਂ ਸਾਬਤ ਹੋ ਜਾਂਦਾ ਕਿ 4 ਸਾਲ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿਰਫ ਫੋਕੀ ਇਸ਼ਤਿਹਾਰਬਾਜ਼ੀ ਨਾਲ ਲੋਕਾਂ ਦਾ ਬੁੱਧੂ ਬਣਾਇਆ। ਨਹੀਂ ਦਿੱਤਾ ਕੀ ਹੈ? 1000 ਰੁਪਏ ਪ੍ਰਤੀ ਮਹਿਲਾ ਤੁਸੀਂ ਨਹੀਂ ਦਿੱਤਾ, ਲਾਅ ਐਂਡ ਆਰਡਰ, ਡਰੱਗ, ਮੈਂ ਕਿਹੜੇ ਕਿਹੜੇ ਵਿਸ਼ੇ ਦੀ ਗੱਲ ਕਰਾਂ, ਬੁਰੇ ਤਰੀਕੇ ਦੇ ਨਾਲ ਇਹ ਸਰਕਾਰ ਫੇਲ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਿਸ ਤਰੀਕੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਇਸ਼ਤਿਹਾਰਾਂ ਦੇ ਨਾਲ ਬੁੱਧੂ ਬਣਾਉਣਾ ਚਾਹੁੰਦੇ ਨੇ, ਇਹਦੀ ਜ਼ਿੰਦਾ ਉਦਾਹਰਣ ਮੈਂ ਤੁਹਾਨੂੰ ਅੱਜ ਦੱਸਦਾ।
ਹਾਲੇ 2 ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਲਗਾਤਾਰ ਚੌਥੀ ਪ੍ਰੈਸ ਕਾਨਫਰੰਸ ਸੀ, ਕਿਉਂਕਿ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਕੇਂਦਰ ਨੇ, ਪ੍ਰਧਾਨ ਮੰਤਰੀ ਨੇ ਇੱਕ ਵੱਡਾ ਇਲਜ਼ਾਮ ਲਾਤਾ ਕਿ ਜੀ 12,000 ਕਰੋੜ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ, ਮਤਲਬ ਆਪਦਾ ਦਾ ਪੈਸਾ, ਇਹ ਪੰਜਾਬ ਸਰਕਾਰ ਖਾ ਗਈ ਤੇ ਜਿਹਦਾ ਮੁੱਖ ਮੰਤਰੀ ਕੋਲੇ ਕੋਈ ਜਵਾਬ ਨਹੀਂ। ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਉਹੀ ਟੀਆਰਪੀ ਟੀਮਾਂ ਤੇ ਉਹੀ ਅਰਵਿੰਦ ਕੇਜਰੀਵਾਲ ਦੀਆਂ ਸਲਾਹਾਂ ਕਿ ਜੀ ਮੁੱਦੇ ਤੋਂ ਧਿਆਨ ਭਟਕਾ ਦਿਓ। ਤੇ ਮੁੱਖ ਮੰਤਰੀ ਪ੍ਰੈਸ ਕਾਨਫਰੰਸ 'ਚ ਕੀ ਕਹਿੰਦੇ? ਕਹਿੰਦੇ ਜੀ ਅਸੀਂ ਸਿਹਤ ਬੀਮਾ ਯੋਜਨਾ ਸ਼ੁਰੂ ਕਰਨ ਜਾ ਰਹੇ। ਮੈਂ ਉਦੋਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਵਾਲ ਕੀਤਾ ਸੀ ਕਿ ਭਾਈ, ਜਿਹੜੀ ਸਰਕਾਰ ਆਪਦਾ ਦੇ ਵਿੱਚ ਲੋਕਾਂ ਤੋਂ ਪੈਸੇ ਇਕੱਠੇ ਕਰ ਰਹੀ ਹੈ, ਮਤਲਬ ਮੁੱਖ ਮੰਤਰੀ ਸਾਹਿਬ ਤੁਸੀਂ ਚੜ੍ਹਦੀ ਕਲਾ ਮਿਸ਼ਨ ਲਾਂਚ ਕੀਤਾ, ਰੰਗਲਾ ਪੰਜਾਬ ਸੁਸਾਇਟੀ ਬਣਾਤੀ, ਸੀਐਮ ਰਿਲੀਫ ਫੰਡ 'ਚ ਤੁਸੀਂ ਪੈਸਾ ਨਹੀਂ ਲੈ ਰਹੇ, ਰੰਗਲਾ ਪੰਜਾਬ ਸੁਸਾਇਟੀ ਬਣਾ ਕੇ ਉਹਦੇ 'ਚ ਲੋਕਾਂ ਨੂੰ ਕਹਿ ਰਹੇ ਹੋ ਕਿ ਜੀ ਕੰਟਰੀਬਿਊਟ ਕਰੋ, ਕਿਉਂਕਿ 12,000 ਕਰੋੜ ਤਾਂ ਪਤਾ ਨਹੀਂ ਹੁਣ ਅਰਵਿੰਦ ਕੇਜਰੀਵਾਲ ਦੀ ਇਲੈਕਸ਼ਨ ਤੇ ਖਰਚਿਆ ਗਿਆ ਜਾਂ ਮਿਜ਼ੋਰਮ, ਨਾਗਾਲੈਂਡ, ਮਨੀਪੁਰ ਦੇ ਇਸ਼ਤਿਹਾਰਾਂ ਤੇ ਖਰਚਿਆ ਗਿਆ, ਉਹਦਾ ਤਾਂ ਜਵਾਬ ਹੈ ਨਹੀਂ। ਸੋ ਜਿਹੜੀ ਸਰਕਾਰ ਆਪਦਾ 'ਚ ਲੋਕਾਂ ਦੀ ਮਦਦ ਕਰਨ ਦੇ ਲਈ, ਹਾਲਾਂਕਿ ਸਟੇਟ ਤਾਂ ਵੈਲਫੇਅਰ ਸਟੇਟ ਹੁੰਦੀ ਹੈ, ਉਹਨੇ ਲੋਕਾਂ ਦੀ ਬਾਂਹ ਫੜਨੀ ਹੈ, ਤੁਸੀਂ ਪਹਿਲੇ ਐਸੇ ਮੁੱਖ ਮੰਤਰੀ ਹੋ ਜਿਨ੍ਹਾਂ ਨੇ ਆਪਦਾ 'ਚ ਲੋਕਾਂ ਤੋਂ ਹੀ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ। ਇੱਕ ਪਾਸੇ ਤਾਂ ਲੋਕਾਂ ਤੋਂ ਪੈਸਾ ਇਕੱਠਾ ਕਰ ਰਹੇ ਹੋ ਕਿ ਜੀ ਮੈਂ ਸੂਬੇ ਦੇ ਵਿੱਚ ਹੜ੍ਹਾਂ ਵਾਲੇ ਲੋਕਾਂ ਦੀ ਮਦਦ ਕਰਨੀ ਹੈ, ਦੂਜੇ ਪਾਸੇ ਸਿਰਫ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਝੂਠ ਬੋਲਿਆ ਕਿ ਜੀ 10 ਲੱਖ ਦੀ ਸਿਹਤ ਬੀਮਾ ਯੋਜਨਾ ਮੈਂ ਮੁੱਖ ਮੰਤਰੀ ਪੰਜਾਬ ਸ਼ੁਰੂ ਕਰਨ ਜਾ ਰਹੇ ਨੇ। ਤਾਂ ਅੱਜ ਇੱਕ ਲੀਡਿੰਗ ਨਿਊਜ਼ਪੇਪਰ ਨੇ ਤੁਹਾਡੀ ਉਹਦੀ ਹਵਾ ਕੱਢਤੀ ਕਿ ਜੀ ਜਿਹੜੇ ਟੈਂਡਰ ਸੀ ਉਹ ਤਾਂ ਤੁਸੀਂ ਹਾਲੇ ਤੱਕ ਕੱਢੇ ਹੀ ਨਹੀਂ, ਤੁਸੀਂ ਉਹ ਸਕੀਮ ਟਾਲਤੀ ਕਿ ਹੁਣ ਦਸੰਬਰ 'ਚ ਦੇਖਾਂਗੇ, ਕਿਉਂਕਿ ਪੰਜਾਬ ਸਰਕਾਰ ਹੜ੍ਹਾਂ ਦੇ ਵਿੱਚ ਜਿਹੜੇ ਲੋਕ ਹੜ੍ਹਾਂ ਦੀ ਮਾਰ ਹੇਠ ਨੇ ਉਹਨਾਂ ਦੀ ਮਦਦ ਕਰਨ ਦੇ ਵਿੱਚ ਰੁੱਝੀ ਹੈ। ਸੋ ਜਿਹੜੀ ਸਕੀਮ ਦਾ ਟੈਂਡਰ ਹੀ ਨਹੀਂ ਨਿਕਲਿਆ ਤੇ ਤਰਨ ਤਾਰਨ ਬਾਈ ਇਲੈਕਸ਼ਨ, ਉਹ ਬਾਈ ਇਲੈਕਸ਼ਨ 'ਚ ਲੋਕਾਂ ਨੂੰ ਭਰਮਾਉਣ ਦੇ ਲਈ ਉੱਥੇ ਤੁਸੀਂ ਰਜਿਸਟ੍ਰੇਸ਼ਨ ਵੀ ਸ਼ੁਰੂ ਕਰਤੀ। ਮਤਲਬ ਕਮਾਲ ਦੀ ਗੱਲ ਹੈ, ਹਾਸੋਹੀਣੀ ਸਥਿਤੀ ਹੈ ਕਿ ਸਰਕਾਰ ਦੀ ਜਿਹੜੀ ਸਕੀਮ ਦਾ ਹਲੇ ਟੈਂਡਰ ਨਹੀਂ ਨਿਕਲਿਆ, ਤੁਹਾਡੀ ਸਰਕਾਰ ਨੇ ਉਹਦੀ ਰਜਿਸਟ੍ਰੇਸ਼ਨ ਕਿੱਦਾਂ ਸ਼ੁਰੂ ਕਰਤੀ? ਸੋ ਇੱਥੋਂ ਸਾਬਤ ਹੋ ਜਾਂਦਾ ਕਿ 4 ਸਾਲ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿਰਫ ਫੋਕੀ ਇਸ਼ਤਿਹਾਰਬਾਜ਼ੀ ਨਾਲ ਲੋਕਾਂ ਦਾ ਬੁੱਧੂ ਬਣਾਇਆ। ਦੇਖੋ, ਅਰਵਿੰਦ ਕੇਜਰੀਵਾਲ ਹੋਣ, ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਕਿਸ ਤਰੀਕੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਇਸ਼ਤਿਹਾਰਾਂ ਦੇ ਨਾਲ ਬੁੱਧੂ ਬਣਾਉਣਾ ਚਾਹੁੰਦੇ ਨੇ, ਇਹਦੀ ਜ਼ਿੰਦਾ ਉਦਾਹਰਣ ਮੈਂ ਤੁਹਾਨੂੰ ਅੱਜ ਦੱਸਾਂ। ਹਾਲੇ 2 ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਲਗਾਤਾਰ ਚੌਥੀ ਪ੍ਰੈਸ ਕਾਨਫਰੰਸ ਸੀ, ਕਿਉਂਕਿ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਕੇਂਦਰ ਨੇ, ਪ੍ਰਧਾਨ ਮੰਤਰੀ ਨੇ ਇੱਕ ਵੱਡਾ ਇਲਜ਼ਾਮ ਲਾਤਾ ਕਿ ਜੀ 12,000 ਕਰੋੜ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ, ਮਤਲਬ ਆਪਦਾ ਦਾ ਪੈਸਾ, ਇਹ ਪੰਜਾਬ ਸਰਕਾਰ ਖਾ ਗਈ ਤੇ ਜਿਹਦਾ ਮੁੱਖ ਮੰਤਰੀ ਕੋਲੇ ਕੋਈ ਜਵਾਬ ਨਹੀਂ।
ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਉਹੀ ਟੀਆਰਪੀ ਟੀਮਾਂ ਤੇ ਉਹੀ ਅਰਵਿੰਦ ਕੇਜਰੀਵਾਲ ਦੀਆਂ ਸਲਾਹਾਂ ਕਿ ਜੀ ਮੁੱਦੇ ਤੋਂ ਧਿਆਨ ਭਟਕਾ ਦਿਓ। ਤੇ ਮੁੱਖ ਮੰਤਰੀ ਪ੍ਰੈਸ ਕਾਨਫਰੰਸ 'ਚ ਕੀ ਕਹਿੰਦੇ? ਕਹਿੰਦੇ ਜੀ ਅਸੀਂ ਸਿਹਤ ਬੀਮਾ ਯੋਜਨਾ ਸ਼ੁਰੂ ਕਰਨ ਜਾ ਰਹੇ। ਮੈਂ ਉਦੋਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਵਾਲ ਕੀਤਾ ਸੀ ਕਿ ਭਾਈ, ਜਿਹੜੀ ਸਰਕਾਰ ਆਪਦਾ ਦੇ ਵਿੱਚ ਲੋਕਾਂ ਤੋਂ ਪੈਸੇ ਇਕੱਠੇ ਕਰ ਰਹੀ ਹੈ, ਮਤਲਬ ਮੁੱਖ ਮੰਤਰੀ ਸਾਹਿਬ ਤੁਸੀਂ ਚੜ੍ਹਦੀ ਕਲਾ ਮਿਸ਼ਨ ਲਾਂਚ ਕੀਤਾ, ਰੰਗਲਾ ਪੰਜਾਬ ਸੁਸਾਇਟੀ ਬਣਾਤੀ, ਸੀਐਮ ਰਿਲੀਫ ਫੰਡ 'ਚ ਤੁਸੀਂ ਪੈਸਾ ਨਹੀਂ ਲੈ ਰਹੇ, ਰੰਗਲਾ ਪੰਜਾਬ ਸੁਸਾਇਟੀ ਬਣਾ ਕੇ ਉਹਦੇ 'ਚ ਲੋਕਾਂ ਨੂੰ ਕਹਿ ਰਹੇ ਹੋ ਕਿ ਜੀ ਕੰਟਰੀਬਿਊਟ ਕਰੋ, ਕਿਉਂਕਿ 12,000 ਕਰੋੜ ਤਾਂ ਪਤਾ ਨਹੀਂ ਹੁਣ ਅਰਵਿੰਦ ਕੇਜਰੀਵਾਲ ਦੀ ਇਲੈਕਸ਼ਨ ਤੇ ਖਰਚਿਆ ਗਿਆ ਜਾਂ ਮਿਜ਼ੋਰਮ, ਨਾਗਾਲੈਂਡ, ਮਨੀਪੁਰ ਦੇ ਇਸ਼ਤਿਹਾਰਾਂ ਤੇ ਖਰਚਿਆ ਗਿਆ, ਉਹਦਾ ਤਾਂ ਜਵਾਬ ਹੈ ਨਹੀਂ। ਸੋ ਜਿਹੜੀ ਸਰਕਾਰ ਆਪਦਾ 'ਚ ਲੋਕਾਂ ਦੀ ਮਦਦ ਕਰਨ ਦੇ ਲਈ, ਹਾਲਾਂਕਿ ਸਟੇਟ ਤਾਂ ਵੈਲਫੇਅਰ ਸਟੇਟ ਹੁੰਦੀ ਹੈ, ਉਹਨੇ ਲੋਕਾਂ ਦੀ ਬਾਂਹ ਫੜਨੀ ਹੈ, ਤੁਸੀਂ ਪਹਿਲੇ ਐਸੇ ਮੁੱਖ ਮੰਤਰੀ ਹੋ ਜਿਨ੍ਹਾਂ ਨੇ ਆਪਦਾ 'ਚ ਲੋਕਾਂ ਤੋਂ ਹੀ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ। ਇੱਕ ਪਾਸੇ ਤਾਂ ਲੋਕਾਂ ਤੋਂ ਪੈਸਾ ਇਕੱਠਾ ਕਰ ਰਹੇ ਹੋ ਕਿ ਜੀ ਮੈਂ ਸੂਬੇ ਦੇ ਵਿੱਚ ਹੜ੍ਹਾਂ ਵਾਲੇ ਲੋਕਾਂ ਦੀ ਮਦਦ ਕਰਨੀ ਹੈ, ਦੂਜੇ ਪਾਸੇ ਸਿਰਫ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਝੂਠ ਬੋਲਿਆ ਕਿ ਜੀ 10 ਲੱਖ ਦੀ ਸਿਹਤ ਬੀਮਾ ਯੋਜਨਾ ਮੈਂ ਮੁੱਖ ਮੰਤਰੀ ਪੰਜਾਬ ਸ਼ੁਰੂ ਕਰਨ ਜਾ ਰਹੇ ਨੇ। ਤਾਂ ਅੱਜ ਇੱਕ ਲੀਡਿੰਗ ਨਿਊਜ਼ਪੇਪਰ ਨੇ ਤੁਹਾਡੀ ਉਹਦੀ ਹਵਾ ਕੱਢਤੀ ਕਿ ਜੀ ਜਿਹੜੇ ਟੈਂਡਰ ਸੀ ਉਹ ਤਾਂ ਤੁਸੀਂ ਹਾਲੇ ਤੱਕ ਕੱਢੇ ਹੀ ਨਹੀਂ, ਤੁਸੀਂ ਉਹ ਸਕੀਮ ਟਾਲਤੀ ਕਿ ਹੁਣ ਦਸੰਬਰ 'ਚ ਦੇਖਾਂਗੇ, ਕਿਉਂਕਿ ਪੰਜਾਬ ਸਰਕਾਰ ਹੜ੍ਹਾਂ ਦੇ ਵਿੱਚ ਜਿਹੜੇ ਲੋਕ ਹੜ੍ਹਾਂ ਦੀ ਮਾਰ ਹੇਠ ਨੇ ਉਹਨਾਂ ਦੀ ਮਦਦ ਕਰਨ ਦੇ ਵਿੱਚ ਰੁੱਝੀ ਹੈ। ਸੋ ਜਿਹੜੀ ਸਕੀਮ ਦਾ ਟੈਂਡਰ ਹੀ ਨਹੀਂ ਨਿਕਲਿਆ ਤੇ ਤਰਨ ਤਾਰਨ ਬਾਈ ਇਲੈਕਸ਼ਨ, ਉਹ ਬਾਈ ਇਲੈਕਸ਼ਨ 'ਚ ਲੋਕਾਂ ਨੂੰ ਭਰਮਾਉਣ ਦੇ ਲਈ ਉੱਥੇ ਤੁਸੀਂ ਰਜਿਸਟ੍ਰੇਸ਼ਨ ਵੀ ਸ਼ੁਰੂ ਕਰਤੀ। ਮਤਲਬ ਕਮਾਲ ਦੀ ਗੱਲ ਹੈ, ਹਾਸੋਹੀਣੀ ਸਥਿਤੀ ਹੈ ਕਿ ਸਰਕਾਰ ਦੀ ਜਿਹੜੀ ਸਕੀਮ ਦਾ ਹਲੇ ਟੈਂਡਰ ਨਹੀਂ ਨਿਕਲਿਆ, ਤੁਹਾਡੀ ਸਰਕਾਰ ਨੇ ਉਹਦੀ ਰਜਿਸਟ੍ਰੇਸ਼ਨ ਕਿੱਦਾਂ ਸ਼ੁਰੂ ਕਰਤੀ? ਸੋ ਇੱਥੋਂ ਸਾਬਤ ਹੋ ਜਾਂਦਾ ਕਿ 4 ਸਾਲ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿਰਫ ਫੋਕੀ ਇਸ਼ਤਿਹਾਰਬਾਜ਼ੀ ਨਾਲ ਲੋਕਾਂ ਦਾ ਬੁੱਧੂ ਬਣਾਇਆ। ਨਹੀਂ ਦਿੱਤਾ ਕੀ ਹੈ? 1000 ਰੁਪਏ ਪ੍ਰਤੀ ਮਹਿਲਾ ਤੁਸੀਂ ਨਹੀਂ ਦਿੱਤਾ, ਲਾਅ ਐਂਡ ਆਰਡਰ, ਡਰੱਗ, ਮੈਂ ਕਿਹੜੇ ਕਿਹੜੇ ਵਿਸ਼ੇ ਦੀ ਗੱਲ ਕਰਾਂ, ਬੁਰੇ ਤਰੀਕੇ ਦੇ ਨਾਲ ਇਹ ਸਰਕਾਰ ਫੇਲ ਹੈ। ਪਰ ਲੋਕਾਂ ਦੇ ਨਾਲ ਇਸ ਤਰੀਕੇ ਦੀ 420 ਕਰਨਾ, ਠੱਗੀ ਕਰਨਾ, ਮੁੱਖ ਮੰਤਰੀ ਸਾਹਿਬ, ਲੋਕ ਤੁਹਾਡੇ ਤੋਂ ਇਸ ਗੱਲ ਦਾ ਹੁਣ ਜਵਾਬ ਮੰਗਦੇ।